Sim! De... Yeah. ਪ੍ਰਸ ਐਸੋਸੀਏਸ਼ਨ ਪੰਜਾਬ ਚਿਸਟਰ ਦਾ ਹੋਇਆ ਵਿਸਤਾਰ ਪੰਜਾਬ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਸੰਧੂ ਦੇ ਦਿਸ਼ਾ-ਨਿਰਦੇਸ਼ਾਂ ਤੇ ਪੰਜਾਬ ਚੇਅਰਮੈਨ ਦੀ ਸੈਣੀ ਦੀ ਅਗਵਾਈ ਹੇਠ ਗੁਰਦਾਸਪੁਰ ਯੂਨੀਅਨ ਦਾ ਕੀਤਾ ਗਿਆ ਵਿਸਤਾਰ ਟਿਕੜਚੂੜੀਆਂ ਦਾ ਤਰਮੰਦਰ ਸਿੰਘ ਬਾਠ ਨੂੰ ਪੰਜਾਬ ਮੁਖ ਸਲਾਹਕਾਰ ਤੇ ਜ਼ਿਲ੍ਹਾ ਗੁਰਦਾਸਪੁਰ ਦਾ ਚੇਅਰਮੈਨ ਰੋਹਿਤ ਮਾਜੰਤ ਤੋਰਾੰਗਲਾ ਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਧਾਨ ਨਿੱਕਲ ਕੁਮਾਰ ਨੂੰ ਗੁਰਦਾਸਪੁਰ ਵਾਈਸ ਪ੍ਰਧਾਨ ਮੋਹਿਤ ਕੁਮਾਰ ਨੂੰ ਜ਼ਿਲ੍ਹਾ ਜਰਨਤ ਸਕੱਤਰ ਸੰਦੀਪ ਕੁਮਾਰ ਨੂੰ 77 ਗਰਦਾਸਪੁਰ ਦੇ ਰਾਹੁਲ ਸਰਬਵਾਲ ਨੂੰ 77 ਅਤੇ ਕੈਸ਼ੀਅਰ ਗਰਦਾਸਪੁਰ ਨਿਯੁਕਤ ਕੀਤਾ ਗਿਆ। ਜ਼ਿਲ੍ਹਾ ਗਰਦਾਸਪੁਰ ਦੇ ਕਸਬਾ ਫਤਿਹਗੜ ਚੂੜੀਆਂ ਤੀਨਾ ਨਗਰ ਧਾਰੀਵਾਲ ਟਰਬ ਪਨਨਕ ਮਕੀਰੀਆਂ ਅਤੇ ਸ਼ਾਰਪੁਰ ਤੋਂ ਉਪਦੇਦਾਰ ਸ਼ਾਮਲ ਹੋ ਜਿਸ ਵਿੱਚ ਸਰਬਸੰਤੀ ਨਾਲ ਮਤਾ ਪੇਸ਼ ਕਰ ਐਮ ਫੈਸਲੇ ਲਏ ਗਏ। ਜਿਸ ਵਿੱਚ ਗਰਦਾਸਪੁਰ ਯੂਨਿਟ ਦਾ ਸਰਬਸੰਤੀ ਨਾਲ ਵਿਸਥਾਰ ਕੀਤਾ ਗਿਆ ਜਿਸ ਵਿੱਚ ਤਰਵਿੰਦਰ ਸਿੰਘ ਬਾਠ ਨੂੰ ਪੰਜਾਬ ਮੁਖ ਸਲਾਹਕਾਰ ਤੇ ਜ਼ਿਲ੍ਹਾ ਗਰਦਾਸਪੁਰ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਉੱਥੇ ਹੀ ਰੋਹਿਤ ਮਹਾਜਨ ਦੁਰਾਗਲਾ ਨੂੰ ਜ਼ਿਲ੍ਹਾ ਗਰਦਾਸਪੁਰ ਪ੍ਰਧਾਨ ਨਿਕਲ ਕੁਮਾਰ ਨੂੰ ਵਾਈਸ ਪ੍ਰਧਾਨ ਅਤੇ ਸੰਦੀਪ ਕੁਮਾਰ ਨੂੰ ਸੈਕਟਰੀ ਮਨੀਤ ਮਾਰ ਨੂੰ ਜਨਰਲ ਸੈਕਟਰੀ ਨਿਯੁਕਤ ਕੀਤਾ ਗਿਆ ਜਦਕਿ ਅਰਹੁ ਸਬਰਵਾਲ ਨੂੰ ਸੈਕਟਰੀ ਅਤੇ ਕੈਸ਼ੀਅਰ ਨਿਯੁਕਤ ਕੀਤਾ ਗਿਆ ਇਸ ਸਮੇਂ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਪਤੀ ਜੀ ਸ਼੍ਰੀਮਤੀ ਜਸਮੀਤ ਕੋਰ ਨਾਲ ਫੋਨ ਤੇ ਉੱਪਰ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਵੀ ਸਾਰੇ ਨਵੇਂ ਅਹੁਦੇਦਾਰਾਂ ਨੂੰ ਫੋਨ ਉੱਪਰ ਵਧਾਈ ਦਿੱਤੀ ਤੇ ਯੂਨੀਅਨ ਨੂੰ ਅੱਗੇ ਲੈ ਜਾਣ ਵਾਸਤੇ ਸ਼ੁਭਕਾਮਨਾਵਾਂ ਦਿੱਤੀਆਂ ਇਸ ਮੌਕੇ ਪੰਜਾਬ ਦੇ ਚੇਅਰਮੈਨ ਦੀਪਕ ਸ਼ਾਣੀ ਨੇ ਕਿਹਾ ਕਿ ਅੱਜ ਗਰਤਾਸਪੁਰ ਯੂਨੀਅਨ ਦਾ ਵਿਸਤਾਰ ਕਰਦਿਆਂ ਉਹ ਮਾਣ ਮਹਿਸੂਸ ਕਰ ਰਹੇ ਹਨ ਉਹਨਾਂ ਨੇ ਕਿਹਾ ਕਿਤਰਮਦਰ ਸਿੰਘ ਬਾਠ ਮੁਖਸਲਾ ਕਰਦੇ ਪੰਜਾਬ ਦੇ ਚੇਅਰਮੈਨ ਅਤੇ ਰੋਹਿਤ ਮਹਾਜੰਤਰਾਗਲੋਂ ਜ਼ਿਲ੍ਹਾ ਕਰਤਾਸਪੁਰ ਦਾ ਪ੍ਰਧਾਨਯੁਕਤ ਕਰਨ ਤੇ ਬਹੁਤ ਮਾਣ ਮਹਿਸੂਸ ਕਰ ਰਹੇ ਹਨ ਅਤੇ ਉਹਨਾਂ ਨੇ ਕਿਹਾ ਕਿ ਨਾਮਨਿਯੁਕਤ ਅਹੁਦੇਦਾਰ ਨੂੰ ਪੰਜਾਬ ਦੇ ਚੇਰਮੈਨ ਗੁਰਵਿੰਦਰ ਸਿੰਘ ਕੋਰਾ ਸੰਧੂ ਅਤੇ ਦੀਪਕ ਸ਼ਾਣੀ ਨਮੀ ਮੁਬਾਰਕਬਾਦ ਦਿੱਤੀ ਹਤੇ ਨਵੇਂ ਅਹੁਦੇਦਾਰਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਹ ਯੂਨੀਅਨ ਦੀ ਮਜ਼ਬੂਤੀ ਲਈ ਦਿਤਰਤ ਮਿਹਨਤ ਕਰਨਗੇ ਤੇ ਹਰ ਮੁਸੀਬਤ ਤੇ ਪੱਤਰਕਾਰਾਂ ਦੇ ਨਾਲ ਖੜਕੇ ਉਹਨਾਂ ਦਾ ਸਾਥ ਦੇਣਗੇ ਇਸ ਮੌਕੇ ਮੱਤੀ ਕਿੰਤੀ ਵਿੱਚ ਅੱਜ ਵੱਖ-ਵੱਖ ਥਾਵਾਂ ਤੋਂ ਪੱਤਰਕਾਰ ਪਹੁੰਚੇ ਹੋਏ ਸਨ ਬੜੀ ਖੁਸ਼ੀ ਹੋ ਰਹੀ ਹੈ ਦੱਸਦਿਆਂ ਕਿ ਪ੍ਰੈਸ ਐਸੋਸੀਏਸ਼ਨ ਪੰਜਾਬ ਰਜਿਸਟਰ ਦੀ ਅੱਜ ਬੋਡੀ ਦੀ ਜਿਹੜੀ ਗੁਰਦਾਸਪੁਰ ਦੇ ਵਿੱਚ ਮੀਟਿੰਗ ਹੋਈ ਆ ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਡੇਰਾ ਵਾਬਾ ਨਾਨਕ ਦੇ ਕੁਝ ਸਾਡੇ ਸਾਥੀ ਫਤਿਹਗੜ ਚੋੜੀਆਂ ਤੋਂ ਕੁਝ ਦੀਨਾ ਨਗਰ ਤੋਂ ਕੁਝ ਧਾਰੀਵਾਲ ਤੋਂ ਲੋਕਲ ਲੈਵਲ ਦੀ ਅੱਪਾ ਅੱਜ ਮੀਟਿੰਗ ਕੀਤੀ ਹੈ ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅੱਪਾ ਟੀਮ ਦਾ ਜਿਹੜਾ ਆ ਵਿਸਤਾਰ ਕੀਤਾ ਆ ਜਿਸ ਵਿੱਚ ਸਰਦਾਰ ਧਰਮਿੰਦਰ ਸਿੰਘ ਬਾੜ ਜੀ ਨੂੰ ਅਸੀਂ ਸ਼ਰਮ ਸੰਤੀ ਨਾਲ ਪੰਜਾਬ ਦਾ ਮੁੱਖ ਸਲਾਹਕਾਰ ਅਤੇ ਜ਼ਿਲ੍ਹਾ ਗੁਰਦਾਸਪੁਰ ਦਾ ਚੇਅਰਮੈਨ ਨਿਯੁਕਤ ਕੀਤਾ ਆ ਇਹ ਵਧਾਈ ਦੇ ਪਾਤਰ ਆ ਉਸ ਤੋਂ ਬਾਅਦ ਅਸੀਂ ਰੋਹਿਤ ਮਹਾਜਨ ਜੀ ਨੂੰ ਜ਼ਿਲ੍ਹਾ ਪ੍ਰਧਾਨ ਜੇ ਅਹੁਦੇ ਵਜੋਂ ਜਿਹੜਾ ਆ ਜ਼ਿੰਮੇਵਾਰੀ ਦਿੱਤੀ ਆ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿੰਮੇਵਾਰੀ ਹੁਣ ਰੋਹਿਤ ਮਹਾਜਨ ਜੀ ਜਿਹੜੇ ਆ ਪ੍ਰੈਸ ਐਸੋਸੀਏਸ਼ਨ ਪੰਜਾਬ ਨੂੰ ਅੱਗੇ ਲੈ ਕੇ ਜਾਣਗੇ ਉਸ ਤੋਂ ਬਾਅਦ ਨਿਕਲ ਕੁਮਾਰ ਜੀ ਨੂੰ ਅਸੀਂ ਵਾਈਸ ਪ੍ਰਧਾਨ ਵਜੋਂ ਜਿਹੜਾ ਆ ਉਹਦਾ ਜਿਹੜਾ ਦਿੱਤਾ ਆ ਔਰ ਨਿਕਲ ਜੀ ਜਿਹੜੇ ਆ ਇਹ ਪੂਰੀ ਟੀਮ ਨੂੰ ਅੱਗੇ ਲੈ ਕੇ ਜਾਣਗੇ ਇਸੇ ਪ੍ਰਕਾਰ ਹੀ ਮੋਹਿਤ ਜੀ ਨੂੰ ਮੋਹਿਤ ਕਮਾਥੜੇ ਨਾਲ ਇਹਨਾਂ ਨੂੰ ਜਨਰਲ ਸੈਕਟਰੀ ਗੁਰਦਾਸਪੁਰ ਅਉਧੇ ਵਜੋ ਨਵਾਜਿਆ ਆ ਸੰਦੀਪ ਕੁਮਾਰ ਨੂੰ ਸੈਕਟਰੀ ਗੁਰਦਾਸਪੁਰ ਦੇ ਅਉਧੇ ਵਜੋ ਨਵਾਜਿਆ ਆ ਔਰ ਰਾਹੁਲ ਸੱਬਰਵਾਰ ਨੂੰ ਸੈਕਟਰੀ ਅਤੇ ਕੈਸ਼ੀਅਰ ਜਿਹੜਾ ਆ ਨਿਯੁਕਤ ਕੀਤਾ ਆ ਇਸੇ ਪ੍ਰਕਾਰ ਹੀ ਸਾਡੇ ਕੋਲ ਅਜੇ ਅਉਧੇ ਜਿਹੜੇ ਆ ਗੁਰਦਾਸਪੁਰ ਦੇ ਵਿੱਚ ਜਿਹੜੇ ਆ ਜ਼ਿਲ੍ਹਾ ਜਿਹੜਾ ਉਹ ਉਹ ਉਪ ਚੇਅਰਮੈਨ ਜਿਹੜਾ ਆ ਉਹ ਖਾਲੀ ਆ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਆ ਹੁਣ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਇਹ ਇਸ ਟੀਮ ਦਾ ਜਿਹੜਾ ਵਿਸਤਾਰ ਕਰਨ ਜਿਹਦੇ ਵਿੱਚ ਇਹ ਜਿਲ੍ਹਾ ਗੁਰਦਾਸਪੁਰ ਦੀ ਜਿਹੜੀ ਪ੍ਰੈਸ ਹੈ ਨੂੰ ਅੱਗੇ ਲੈ ਕੇ ਜਾਣ ਪਰ ਉੱਥੇ ਮੈਂ ਵੀ ਦੱਸਣਾ ਚਾਹੁੰਦਾ ਆ ਉਹਨੇ ਸ਼ਹੀਦੇ ਆਜਮ ਭਗਤ ਸਿੰਘ ਜੀ ਦੀ ਪਰਿਵਾਰ ਭੈਣ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਜੀ ਦੀ ਭਤੀਜੀ ਜਸਮੀਤ ਕੌਰ ਦੀ ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਆ ਉਹਨਾਂ ਨੇ ਵੀ ਬੜੀ ਖੁਸ਼ੀ ਪ੍ਰਗਟਾਈ ਆ ਔਰ ਸਾਰੀ ਟੀਮ ਨੂੰ ਉਹਨਾਂ ਨੇ ਵਧਾਈ ਦਿੱਤੀ ਆ ਪ੍ਰਧਾਨ ਗੋਰਾ ਸੰਧੂ ਗੁਰਵਿੰਦਰ ਸਿੰਘ ਗੋਰਾ ਸੰਧੂ ਨਾਲ ਸਾਡੀ ਜਿਹੜੀ ਗੱਲ ਹੋਈ ਆ ਉਹਨਾਂ ਨੇ ਜਿਹੜੀ ਆ ਵਧਾਈ ਦਿੱਤੀ ਆ ਔਰ ਪੰਜਾਬ ਦੀ ਸਾਰੀ ਬੋਡੀ ਜਿਹੜੀ ਮੇਰੇ ਨਾਲ ਪੰਜਾਬ ਦੇ ਵਿੱਚ ਜਿਹੜਾ ਕੰਮ ਕਰਦੀਆਂ ਨਾਲ ਗੱਲ ਹੋਈ ਆ ਸਾਰਿਆਂ ਨੇ ਵਧਾਈ ਦਿੱਤੀ ਆ ਔਰ ਮੈਂ ਆਸ ਕਰਦਾ ਹਾਂ ਬਾਟ ਸਾਹਿਬ ਅਤੇ ਪ੍ਰਧਾਨ ਸਾਹਿਬ ਰੋਹਿਤ ਜੀ ਜਿਹੜੇ ਆ ਇਸ ਟੀਮ ਨੂੰ ਅੱਗੇ ਵਿਸਥਾਰ ਕਰਨਗੇ ਔਰ ਸਾਰਾ ਅੱਜ ਤੋਂ ਬਾਅਦ ਸਾਰਾ ਭਾਰ ਮੈਂ ਰੋਹਿਤ ਜੀ ਔਰ ਬਾਟ ਸਾਹਿਬ ਨੂੰ ਦਿੰਨਾ ਹੈ ਗੁਰਦਾਸਪੁਰ ਦੀ ਟੀਮ ਨੂੰ ਅੱਗੇ ਲੈ ਕੇ ਜਾਣ ਉਸ ਤੋਂ ਪਹਿਲਾਂ ਪ੍ਰਿੰਸਪਾ ਜੀ ਮੇਰੇ ਨਾਲ ਪ੍ਰਿੰਸ ਜਿਹੜੇ ਪ੍ਰਿੰਸ ਅਨੰਦ ਜੀ ਦਿਨਾਨਗਰ ਤੋਂ ਦਮਨ ਜੀ ਬਟਾਲੇ ਤੋਂ ਔਰ ਆਸ਼ਕਰਾਜ ਮਾਲਾ ਜੀ ਦੇਰਾ ਬਾਬਾ ਨਾਨਕ ਤੋਂ ਬਹੁਤ ਸਾਰੀ ਜ਼ਿੰਮੇਵਾਰੀਆਂ ਨਿਭਾਉਂਦੇ ਪਏ ਆ ਨਿਭਾ ਰਹੇ ਆ ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਹਾਂ ਕਿ ਬਹੁਤ ਸਾਰੇ ਧਾਰੀਵਾਲ ਤੋਂ ਸਾਡੇ ਇੰਦਰਜੀਤ ਜੀ ਉਹ ਵੀ ਜਿਹੜੀ ਆ ਇਸ ਜ਼ਿੰਮੇਵਾਰੀ ਨੂੰ ਨਿਭਾਰੇ ਆ ਛਾਰਪੁਰ ਤੋਂ ਕੁਲਵਿੰਦਰ ਹੈਪੀ ਜੀ ਜੋ ਪੰਜਾਬ ਦੇ ਅਹੁਦੇ ਦੇ ਉੱਪਰ ਆ ਦੀਪਕ ਅਗਣੀ ਹੋਤਲੀ ਜੀ ਛਾਰਪੁਰ ਤੋਂ ਔਰ ਬਹੁਤ ਸਾਰੇ ਅਹੁਦੇ ਜਿੰਨਾਂ ਮੈਂ ਨਾਂ ਨਹੀਂ ਲੈ ਸਕਦਾ ਬਹੁਤ ਲੰਬਾ ਹੋ ਜਾਏਗਾ ਜਿਹੜੇ ਇਸ ਅਹੁਦੇ ਨੂੰ ਲਗਾਤਾਰ ਲੈ ਕੇ ਵਿਸਥਾਰ ਨਾਲ ਚੱਲ ਰਹੇ ਆ ਤਾਂ ਮੈਂ ਬਾਟ ਜੀ ਨੂੰ ਕਹਾਂਗਾ ਕਿ ਜਿਹੜੀ ਜ਼ਿੰਮੇਵਾਰੀ ਮਿਲੀ ਆ ਇਹਨੂੰ ਤਨਦੇਈ ਨਾਲ ਨਿਭਾ ਕੇ ਇਹਨੂੰ ਇਸ ਤਰ੍ਹਾਂ ਹੀ ਅੱਗੇ ਲੈਣਾ ਲੈ ਕੇ ਚੱਲਣ ਅੱਜ ਰਾਸ਼ਟਰੀ ਸੰਸਥਾ ਪੰਜਾਬ ਤੇ ਪਰਿਵਾਰ ਨਾਲ ਜੁੜੇ ਆ ਤੇ ਬੜੀ ਖੁਸ਼ੀ ਹੋ ਰਹੀ ਆ ਕਿ ਅਸੀਂ ਇੱਕ ਚੰਗੀ ਜਮਾਤ ਦੇ ਨਾਲ ਜੁੜੇ ਤੇ ਪਰਿਵਾਰ ਵਿੱਚ ਵਾਧਾ ਹੋਇਆ ਤੇ ਕੋਸ਼ਿਸ਼ ਹੋਵੇਗੀ ਕਿ ਇਸ ਨੂੰ ਅਸੀਂ ਹੋਰ ਅੱਗੇ ਲੈ ਕੇ ਚੱਲੀਏ ਪਹਿਲਾਂ ਵੀ ਇਹਨਾਂ ਵੱਲੋਂ ਅਜਿਹੇ ਵਧੀਆ ਕੰਮ ਕੀਤੇ ਗਏ ਨੇ ਜੋ ਕਿ ਇੱਕ ਛਲਾਗਾ ਯੋਗ ਸੀਗੇ ਤੇ ਹੁਣ ਅੱਜ ਸ਼ਹੀਦ ਭਗਤ ਸਿੰਘ ਜੀ ਦੀ ਪਤਨੀ ਜੀ ਪੈਣ ਦੀ ਜਿਸਮਿਤ ਕੌਰ ਨਾਲ ਵੀ ਗੱਲ ਹੋਈ ਹੈ ਤੇ ਸਾਨੂੰ ਬੜੀ ਖੁਸ਼ੀ ਮਹਿਸੂਸ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਇੱਕ ਅਜਿਹੇ ਅਜਿਹੇ ਸ਼ਹੀਦ ਦੇ ਪਰਿਵਾਰ ਨਾਲ ਜੁੜੇ ਆ ਜਿਨ੍ਹਾਂ ਕੇ ਦੇਸ਼ ਦੀ ਇੱਕ ਆਜ਼ਾਦੀ ਲਈ ਵੱਡੀ ਕੁਰਬਾਨੀ ਕੀਤੀ ਸੀ ਤੇ ਸਾਨੂੰ ਆਸ਼ ਕਰਦੇ ਹਾਂ ਕਿ ਇਹ ਜਿਹੜੇ ਵੀ ਇਹ ਪਰਿਵਾਰ ਦੇ ਮੈਂਬਰ ਆ ਇਹ ਸਾਨੂੰ ਪੂਰਨ ਸਹਿਯੋਗ ਦੇਣਗੇ ਜਿਸ ਤਰ੍ਹਾਂ ਪਹਿਲਾਂ ਸਾਥੀਆਂ ਨੇ ਸਹਿਯੋਗ ਦੇਣ ਦੇ ਰਹੇ ਆ ਤੇ ਇਹ ਇਸ ਨੂੰ ਅਸੀਂ ਮਜ਼ਬੂਤ ਕਰਨ ਲਈ ਪੂਰੀ ਦਿਨ ਰਾਤ ਮਿਹਨਤ ਕਰਾਂਗੇ ਤੇ ਜੇ ਕਿਸੇ ਵੀ ਸਾਥੀ ਨੂੰ ਕਿਸੇ ਵੱਲੇ ਵੀ ਮੁਸ਼ਕਲ ਆਉਂਦੀ ਆ ਤੇ ਸਾਰੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਉਸ ਦੀ ਮਦਦ ਤੇ ਅੱਗੇ ਆਉਣਗੇ ਤੇ ਜਿਹੜੀਆਂ ਸਮੱਸਿਆਵਾਂ ਨੇ ਪੱਤਰਕਾਰ ਭਾਈਚਾਰੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਵਈਆਂ ਤੇ ਉਹਨਾਂ ਨੂੰ ਹੱਲ ਕਰਨ ਦੀ ਜਾਂ ਉਹਨਾਂ ਸਮੱਸਿਆਵਾਂ ਨੂੰ ਜਾਂ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਉਹਨਾਂ ਨੂੰ ਜਿਹੜੀਆਂ ਆਪਾਂ ਹੱਲ ਕੀ ਜਿਹੜੀਆਂ ਦਰਵੇਸ਼ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਇਹ ਹੱਲ ਜਾਂ ਉਹਨਾਂ ਨੂੰ ਸਿਰੇ ਚੜਨ ਲਈ ਅਸੀਂ ਇੱਕ ਜੁੱਟ ਹੋ ਕੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਕੰਮ ਕਰਾਂਗੇ ਧੰਨਵਾਦ ਹਾਂਜੀ ਪ੍ਰਧਾਨ ਜੀ ਦਾ ਜਾਇ ਉਹਦਾ ਮਿਲਿਆ ਤਾਂ ਪ੍ਰਧਾਨ ਜੀ ਕੀ ਕਹਿਣਾ ਸਭ ਤੋਂ ਪਹਿਲੇ ਤੇ ਪ੍ਰੈਸ ਐਸੋਸੀਏਸ਼ਨ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹ ਮਾਨ ਬਖਸ਼ਿਆ ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਸਾਥੀ ਇਸ ਵਕਤ ਸਾਡੇ ਨਾਲ ਇੱਥੇ ਉਪਸਥਿਤ ਨੇ ਔਰ ਜਿਹੜੇ ਅੱਜ ਗੈਰ ਉਪਸਥਿਤ ਵੀ ਜਿਹੜੇ ਰੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਔਰ ਖਾਸ ਤੌਰ ਤੇ ਸਭ ਤੋਂ ਜ਼ਿਆਦਾ ਜਿਹੜਾ ਧੰਨਵਾਦ ਮੈਂ ਸ਼ਹੀਦ ਆਜ਼ਮ ਪਗਲ ਸਿੰਘ ਜੀ ਦੇ ਭਤੀਜੀ ਭੈਣ ਜੀ ਜਸਮੀਤ ਕੌਰ ਜੀ ਦਾ ਜਿਨ੍ਹਾਂ ਨੇ ਖਾਸ ਤੌਰ ਤੇ ਫੋਨ ਦੇ ਜ਼ਰੀਏ ਹੀ ਜਿਹੜਾ ਅਸ਼ੀਰਵਾਦ ਹੁਣਾਂ ਕੋਲੋਂ ਲਿਆ ਔਰ ਬੜੀ ਇਹ ਖੁਸ਼ੀ ਦੀ ਵੀ ਗੱਲ ਹੈ ਕਿ ਇਹ ਇਸ ਐਸੋਸੀਏਸ਼ਨ ਨਾਲ ਜੁੜ ਕੇ ਜੜਾ ਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਅਸੀਂ ਅਕਸਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਉਜਾਗਰ ਕਰਦੇ ਹਾਂ ਸਾਰੇ ਜਿਹੜੇ ਸਾਡੇ ਪ੍ਰੈਸ ਦੇ ਸਾਥੀ ਨੇ ਡਿਜੀਟਲ ਮੀਡੀਆ ਵੈਬ ਮੀਡੀਆ ਜਾਂ ਇਸ ਤੋਂ ਇਲਾਵਾ ਹੋਰ ਸਾਡੇ ਜਿਹੜੇ ਜਿੰਨੇ ਵੀ ਸਾਥੀ ਨੇ ਯੂਨੀਅਨ ਦਾ ਗਠਨ ਜਿਹੜਾ ਸੀਗਾ ਬੜੇ ਸਮੇਂ ਤੋਂ ਵਿਸਥਾਰ ਜਿਹੜਾ ਇਸ ਦਾ ਹੋਇਆ ਜਿਹੜਾ ਬੋਡੀ ਤੇ ਕੀਤਾ ਗਿਆ ਸੋ ਅਸੀਂ ਇਹੀ ਉਮੀਦ ਆ ਸਾਨੂੰ ਵੀ ਕਿ ਉਹਨਾਂ ਦਾ ਵੀ ਅਸ਼ੀਰਵਾਦ ਜਿਹੜਾ ਬਣਿਆ ਰਹੇਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਮੱਸਿਆਵਾਂ ਲੋਕਾਂ ਦੀਆਂ ਨੇ ਜਾਂ ਫਿਰ ਸਾਡੇ ਜਿਹੜੇ ਪ੍ਰੈਸ ਦੇ ਸਾਥੀ ਨੇ ਉਹਨਾਂ ਦੀਆਂ ਕੋਈ ਸਮੱਸਿਆਵਾਂ ਨੇ ਪ੍ਰਸ਼ਾਸਨ ਤੱਕ ਉਹਨਾਂ ਨੂੰ ਲੈ ਕੇ ਜਾਈਏ ਉਹਨਾਂ ਦਾ ਹੱਲ ਜਿਹੜਾ ਉਹ ਕਰਵਾਈਏ ਔਰ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਜਿਹੜੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਸੇਵਾ ਦਾ ਜੋ ਵੀ ਮੌਕਾ ਮਿਲੇਗਾ ਅਗਰ ਕਿਸੇ ਦੀ ਕੋਈ ਸਮੱਸਿਆ ਹੈ ਉਸ ਨੂੰ ਲੈ ਕੇ ਉਹ ਵੀ ਅਸੀਂ ਪੂਰਾ ਆਪਣੀ ਟੀਮ ਦੇ ਨਾਲ ਇਸ ਦਾ ਜਿਹੜਾ ਸਿਰਫ ਇਹ ਸਾਡੀ ਟੀਮ ਹੀ ਨਹੀਂ ਬਲਕਿ ਜਿੰਨੇ ਵੀ ਸਾਡੇ মিডিਆ ਦੇ ਪ੍ਰੈਸ ਦੇ ਸਾਥੀ ਨੇ ਜੇ ਕਿਸੇ ਨੂੰ ਵੀ ਕੋਈ ਸਮੱਸਿਆ ਆਂਦੀ ਹੈ ਉਹਨਾਂ ਦੇ ਨਾਲ ਅਸੀਂ ਹਰਦਮ ਖੜੇ ਰਵਾਂਗੇ ਔਰ ਉਹਨਾਂ ਦਾ ਸਾਥ ਜਿਹੜਾ ਬਖੂਬੀ ਦੇਵਾਂਗੇ ਬਹੁਤ ਬਹੁਤ ਧੰਨਵਾਦ